ਗੁਨਾਹਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਅੰਮ੍ਰਿਤਸਰ ਦੇ ਗੁਨਾਹਗਾਰਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਅੰਮ੍ਰਿਤਸਰ ਦੇ ਗੁਨਾਹਗਾਰਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ।
ਚਾਹੁੰਦੇ ਇਸ ਵਾਰ ਜਿਹੜੀ ਮੰਦਭਾਗੀ ਘਟਨਾ?
ਦੇਖੋ, ਮੈਂ ਕਾਉਂਸਲਰ ਹੈ ਜਾਂ ਜੋ ਵੀ ਹੈ, ਅਸੀਂ ਇੱਥੇ ਦੇ ਨੁਮਾਇੰਦੇ ਵੀ ਹੈ, ਜੋ ਵੀ ਹੈ, ਪਰ ਜਿਹੜੀ ਕੱਲ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੋਈ ਹੈ, ਕਿਉਂਕਿ ਇੱਕ ਇਸ ਤਰ੍ਹਾਂ ਦੇ ਮਹਾਨ ਯੋਧੇ ਹੁੰਦੇ ਨੇ। ਗੌਰਮੈਂਟ ਨੂੰ ਇਹ ਚਾਹੀਦਾ ਵੀ ਜੇ ਜਿਸ ਤਰ੍ਹਾਂ ਗਣਤੰਤਰ ਦਿਵਸ ਹੈ ਚਾਹੇ ਸੁਤੰਤਰ ਦਿਵਸ ਹੈ, ਉੱਥੇ ਕਿਉਂ ਨਹੀਂ ਫੋਰਸ ਲਗਾਈ ਜਾਂਦੀ, ਜਦ ਕਿ ਆਪਣੇ ਨਾਲ ਇਹ ਪੰਜ ਪੰਜ ਸੌ ਬੰਦਾ ਲਈ ਫਿਰੀ ਜਾਂਦੇ ਨੇ। ਉਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਨੂੰ ਚਲਾਇਆ, ਦੇਸ਼ ਨੂੰ ਬਚਾਇਆ, ਹਰ ਕੌਮ ਵਾਸਤੇ ਨਾਅਰਾ ਲਗਾਇਆ। ਸੰਵਿਧਾਨ ਨੂੰ ਜਿਹੜਾ ਲੇਖਾਕਾਰ ਸੀ, ਸੰਵਿਧਾਨ ਲਿਖਿਆ ਇੱਕ ਵੀ ਪੈਰਾਂ ਦੇ ਵਿੱਚ ਜੁੱਤਾ ਹੋਵੇ ਨਾ ਹੋਵੇ, ਹਰ ਇਨਸਾਨ ਦੇ ਹੱਥ ਵਿੱਚ ਕਿਤਾਬ ਹੋਣੀ ਚਾਹੀਦੀ ਹੈ। ਉਹਨਾਂ ਦੀ ਮੂਰਤੀ ਨੂੰ ਖੰਡਿਤ ਕਰਨ ਵਾਸਤੇ ਇੱਕ ਬੰਦੇ ਦਾ ਕੰਮ ਨਹੀਂ ਹੁੰਦਾ, ਇਹਦੇ ਪਿੱਛੇ ਕਈ ਸਾਜ਼ਿਸ਼ਾਂ ਹੁੰਦੀਆਂ। ਅਸੀਂ ਗੌਰਮੈਂਟ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਸਾਜ਼ਿਸ਼ਕਰਤਾ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅੱਗੇ ਵਾਸਤੇ, ਤਾਂ ਜੋ ਕੋਈ ਐਸੀ ਹਰਕਤ ਨਾ ਕਰੇ। ਇਹੀ ਅਸੀਂ
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਹਿੰਦ, ਜੈ ਹਿੰਦ, ਜੈ।
ਜੀ।
ਇਹ ਜਿਹੜਾ ਰੋਸ ਪ੍ਰਗਟ ਕਰ ਰਹੇ ਹਾਂ ਜੀ, ਉੱਨੀ ਸੌ ਪੰਜਾਹ ਦੇ ਵਿੱਚ ਬਾਬਾ ਸਾਹਿਬ ਵੱਲੋਂ ਸੰਵਿਧਾਨ ਲਿਖ ਕੇ ਲਾਗੂ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਹਰ ਇੱਕ ਵਰਗ ਦੇ ਲੋਕਾਂ ਨੂੰ ਇਨਸਾਫ ਦਿੱਤਾ ਗਿਆ। ਸਭ ਤੋਂ ਵੱਡਾ ਇਨਸਾਫ ਔਰਤਾਂ ਨੂੰ ਦਿੱਤਾ ਗਿਆ। ਉੱਨੀ ਸੌ ਪੰਜਾਹ ਤੋਂ ਪਹਿਲਾਂ ਔਰਤ ਨਾ ਪੜ੍ਹ ਸਕਦੀ ਸੀ, ਨਾ ਹੀ ਉਹਨਾਂ ਨੂੰ ਕੋਈ ਪ੍ਰਾਪਰਟੀ ਜਾਂ ਹੋਰ ਅਧਿਕਾਰਾਂ ਦੇ ਉਹਨਾਂ ਨੂੰ ਜ- ਉਹ ਕੀ ਕਹਿੰਦੇ ਨੇ ਆਪਾਂ ਅਧਿਕਾਰ ਸੀਗੇ। ਜਿਹੜਾ ਕੱਲ੍ਹ ਉੱਥੇ ਬੜੀ ਮੰਦਭਾਗੀ ਘਟਨਾ ਹੋਈ ਹੈ, ਇੱਕ ਤਾਂ ਪਾਸੇ ਤਾਂ ਪੂਰੇ ਦੇਸ਼ ਦੇ ਵਰਲਡ ਦੇ ਵਿੱਚ ਛੱਬੀ ਜਨਵਰੀ ਬਣਾਈ ਜਾ ਰਹੀ ਹੈ, ਦੂਸਰੇ ਪਾਸੇ ਇੱਕ ਸ਼ਰਾਰਤੀ ਅਨਸਰ ਨੇ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ, ਇਹ ਤਾਂ ਦੇਖੋ ਸਰਕਾਰਾਂ ਨੇ ਜਾਂਚ ਕਰਨੀ ਹੈ। ਅਗਰ ਸਰਕਾਰ ਸਹੀ ਤੱਥਾਂ ਨਾਲ ਜਾਂਚ ਕਰੇਗੀ ਤਾਂ ਉਹ ਨਿਕਲ ਕੇ ਆਵੇਗੀ ਗੱਲ, ਪਰ ਜਿਹੜਾ ਉੱਥੇ ਘਟਨਾ ਹੋਈ ਆ ਬੜੀ ਮੰਦਭਾਗੀ ਹੋਈ। ਜਿਸ ਦਿਨ ਬਾਬਾ ਸਾਹਿਬ ਨੇ ਦੇਸ਼ ਨੂੰ ਐਡਾ ਸੰਵਿਧਾਨ ਦਿੱਤਾ, ਆਪਾਂ ਨੇ ਸਾਰਿਆਂ ਨੇ ਵੀਰਾਂ ਨੇ ਮਿਲ ਕੇ ਬਣਾਇਆ, ਤੁਸੀਂ ਵੀ ਬਣਾਇਆ, ਅਸੀਂ ਵੀ ਬਣਾਇਆ, ਪਰ ਉੱਥੇ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਉਸ ਵੀਡੀਓ ਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਦੇਖਣਾ, ਜਦੋਂ ਉੱਥੋਂ ਬੰਦੇ ਦੀ ਵੀਡੀਓ ਕੋਈ ਬਣਾ ਰਿਹਾ ਮੇਰੇ ਵਰਗਾ ਸ਼ਖਸ, ਉੱਥੋਂ ਇੱਕ ਪੁਲਿਸ ਦੀ ਗੱਡੀ ਕ੍ਰਾਸ ਕਰ ਰਹੀ ਹੈ, ਪਰ ਉਹਨਾਂ ਨੇ ਕੋਈ ਉਹਨੂੰ ਰੋਕਣਾ ਜ਼ਰੂਰੀ ਨਹੀਂ ਸਮਝਿਆ। ਤਾਂ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਇਸ ਦੀ ਅ, ਇਮਾਨਦਾਰੀ ਨਾਲ ਜਾਂਚ ਹੋਵੇ, ਜਿਹੜੇ ਵਿਅਕਤੀਆਂ ਨੇ ਉਸ ਬੰਦੇ ਨੂੰ ਭੇਜਿਆ ਸੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਅਗਰ ਇਸ ਇਮਾਨਦਾਰੀ ਨਾਲ ਜਾਂਚ ਨਹੀਂ ਹੋਈ, ਸਖਤ ਤੋਂ ਸਖਤ ਕਾਰਵਾਈ ਨਹੀਂ ਹੋਈ, ਤਾਂ ਦੇਸ਼ ਦਾ ਮਾਹੌਲ ਜਿਹੜਾ ਖਰਾਬ ਹੋ ਸਕਦਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਇਹੀ ਕਹਿੰਦੇ ਆ ਜੀ, ਸਰਕਾਰ ਆਪਣਾ ਕੰਮ ਇਮਾਨਦਾਰੀ ਨਾਲ ਕਰੇ ਤੇ ਉਹਦੀ ਜਾਂਚ ਦੀ ਪੜਤਾਲ ਕਰਕੇ ਜਿਹੜਾ ਦੋਸ਼ੀ ਫੜਿਆ ਗਿਆ ਉਸ ਤੋਂ ਹੋਰ ਜਾਂਚ ਕਰਵਾਈ ਜਾਵੇ ਵੀ ਤੈਨੂੰ ਕਿਸ ਬੰਦੇ ਨੇ ਭੇਜਿਆ।
ਬਾਬਾ ਸਾਹਿਬ ਤੇਰੀ ਸੋਚ ਤੇ ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ।
ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਕੀ ਨਾਮ ਹੈ ਜੀ ਤੁਹਾਡੀ?
ਮੇਰਾ ਨਾਮ ਸੁਰਿੰਦਰ ਸਿੰਘ ਰਾਣਾ ਹੈ ਜੀ, Doctor B R Ambedkar Education Mission ਤੋਂ। ਤੇ ਜਿਹੜੀ ਆ ਕੱਲ ਮੰਦਭਾਗੀ ਘਟਨਾ ਹੋਈ ਹੈ, ਦੇਖੋ ਪੰਜਾਬ ਦੇ ਵਿੱਚ, ਪਹਿਲੀ ਗੱਲ ਤਾਂ ਦੇਖੋ ਐਡਾ ਵੱਡਾ ਸਾਡਾ ਸ਼ਹਿਰ ਹੈ ਅੰਮ੍ਰਿਤਸਰ ਸ਼ਹਿਰ, ਜਿਹਦੇ ਵਿੱਚ ਐਡੀ ਵੱਡੀ ਪੌੜੀ ਲਗਾਤੀ ਉਸ ਬੰਦੇ ਨੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਤੇ ਤੇ ਉਹ ਭੰਨਦਾ ਪਿਆ, ਸਰੇਆਮ ਲੋਕ ਜਾਂਦੇ ਪਏ ਨੇ। ਕਿਸੇ ਨੇ ਵੀ, ਜਿਵੇਂ ਵੀਰ ਜੀ ਨੇ ਦੱਸਿਆ ਕਿ ਪੁਲਿਸ ਦੀ ਗੱਡੀ ਗਈ ਹੈ, ਪ੍ਰਸ਼ਾਸਨ ਵੀ ਅੱਖਾਂ ਓਹਲੇ ਕਰ ਗਿਆ ਇਹ ਜੀ ਵੀ ਗਣਤੰਤਰ ਦਿਵਸ ਮਨਾਉਣਾ, ਸਾਰਿਆਂ ਨੂੰ ਸਾਨੂੰ ਰਾਈਟ ਦਿੱਤੇ ਨੇ ਉਹਨਾਂ ਨੇ, ਤੇ ਉਹਦੀ ਮੂਰਤੀ ਸਰੇਆਮ ਟੁੱਟਦੀ ਪਈ ਆ, ਕੋਈ ਉਹ ਤੇ ਐਕਸ਼ਨ ਨਹੀਂ ਲਿੱਤਾ ਗਿਆ। ਆਮ ਉੱਥੇ ਸਿਕਿਉਰਿਟੀ ਦੇ ਬੰਦਿਆਂ ਨੇ ਫੜ ਕੇ ਉਸ ਨੂੰ ਫਿਰ ਉਹਨੂੰ ਆਪਣੇ ਹਵਾਲੇ ਕੀਤਾ ਤੇ ਅਸੀਂ ਕਹਿੰਦੇ ਉਹਨੂੰ ਸਖਤ ਤੋਂ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਦੇ ਪਿੱਛੇ ਦੀ ਜੇ ਕੋ- ਜੋ ਕੋਈ ਵੀ ਹੈਗੇ ਇਹਦੇ ਪਿੱਛੇ ਸ਼ਰਾਰਤੀ ਅਨਸਰ, ਉਹਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ। ਜੇ ਇਹ ਨਾ ਐਕਸ਼ਨ ਜਲਦੀ ਲਿੱਤਾ ਤਾਂ ਅਸੀਂ ਪੂਰੇ ਸਫਾਈ ਕਰਮਚਾਰੀ ਪੂਰੇ ਪੰਜਾਬ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਅਸੀਂ ਹੜਤਾਲਾਂ ਕਰਾਂਗੇ ਤੇ ਇਸ ਦਾ ਖਾਮਿਆਜਾ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੀ ਹੋਵੇਗੀ। ਧੰਨਵਾਦ ਜੀ ਬਹੁਤ ਬਹੁਤ ਮੀਡੀਆ ਕਰਮਚਾਰੀਆਂ ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਇਸ ਨੂੰ ਕਵਰੇਜ ਕੀਤਾ ਤੇ ਇਨਸਾਫ ਦਿਵਾਉਣ।
ਸਰਕਾਰ ਨੂੰ ਹੋਰ ਕੀ ਅਪੀਲ ਕਰਦੇ ਹੋ ਤੁਸੀਂ?
ਸਰਕਾਰ ਨੂੰ ਅਸੀਂ ਇਹ- ਇਹੀ ਅਪੀਲ ਕਰਦੇ ਹਾਂ ਕਿ ਰਾਜ਼ ਦੇਖੋ ਕੀ ਇਹਦੇ ਪਿੱਛੇ ਕੀ ਸਾਜ਼ਿਸ਼ ਹੈ। ਬਾਬਾ ਸਾਹਿਬ ਦੀ ਗਣਤੰਤਰ ਦਿਵਸ ਵਾਲੇ ਦਿਨ ਹੀ ਮੂਰਤੀ ਭੰਨੀ ਗਈ ਹੈ ਤੇ ਭੰਨਣ ਦੀ ਕੋਸ਼ਿਸ਼ ਕੀਤੀ ਹੈ। ਹੋਰ ਵੀ ਇਹਦੇ ਪਿੱਛੇ ਇੱਕ ਬੰਦਾ ਨਹੀਂ ਹੋਊਗਾ। ਉਹ ਪੌੜੀ ਵੀ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਵੀ ਇਕੱਲਾ ਬੰਦੇ ਨੇ ਇੰਨੀ ਉੱਚੀ ਮੂਰਤੀ ਬਾਬਾ ਸਾਹਿਬ ਦੀ ਮੂਰਤੀ ਦੇ ਉੱਤੇ ਫੋਟੋ ਲਾਤੀ। ਇਹਦੀ ਬੜੀ ਪਲਾਨਿੰਗ ਕੀਤੀ ਗਈ ਹੈ ਵੀ ਅਸੀਂ ਇਸ ਦਿਨ ਇਸ ਨੂੰ ਕਰਾਂਗੇ ਤੇ ਇਸ ਤੇ ਸਖਤ ਸੇ ਸਖਤ ਮਤਲਬ ਕਿ ਕਾਰਵਾਈ ਕੀਤੀ ਜਾਵੇ।